ਸਤਿ ਸ਼੍ਰੀ ਅਕਾਲ, RPD24 ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਨੇ ਡਾਕਟਰ ਸੁੰਦਰਪਾਲ ਜੀ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ ਜੀ, ਆਇਆਂ ਕਰਦੇ ਹਾਂ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ, ਖਬਰਾਂ, ਮੁੱਖ ਖਬਰਾਂ ਤੇ ਗੱਲਬਾਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ। ਪਹਿਲੀ ਮੁੱਖ ਖਬਰ ਦੀ ਗੱਲ ਕਰਦੇ ਹਾਂ, ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ, ਜਿਨ੍ਹਾਂ ਨੇ ਬੀਤੇ ਦਿਨੀ ਜਿਹੜਾ ਹੈ ਅਸਤੀਫਾ ਦੇ ਦਿੱਤਾ ਸੀਗਾ ਤੇ ਹੁਣ ਉਹ ਅਸਤੀਫਾ ਉਹਨਾਂ ਦਾ ਨਾਮਨਜ਼ੂਰ ਕਰ ਲਿਆ ਗਿਆ ਹੈ ਆਮ ਆਦਮੀ ਪਾਰਟੀ ਦੇ ਵੱਲੋਂ। ਤੇ ਇਸ ਦੇ ਚਲਦਿਆਂ ਜਿਹੜੇ ਪੰਜਾਬ ਪ੍ਰਧਾਨ ਨੇ ਅਮਨ ਅਰੋੜਾ ਆਪ ਦੇ, ਉਹ ਵੀ ਉਹਨਾਂ ਦੇ ਘਰ ਜਾ ਕੇ ਉਹਨਾਂ ਨਾਲ ਮੁਲਾਕਾਤ ਕਰਨ ਗਏ ਸੀਗੇ। ਸੋ ਉਹਨਾਂ ਨੇ ਜਿਹੜਾ ਇਹਨਾਂ ਦਾ ਅਸਤੀਫਾ ਹੈ ਉਹ ਨਾਮਨਜ਼ੂਰ ਕਰ ਲਿਆ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਜਿਸ ਤਰ੍ਹਾਂ ਅਸਤੀਫਾ ਅਨਮੋਲ ਗਗਨ ਮਾਨ ਨੇ ਦਿੱਤਾ, ਉਹਨਾਂ ਨੇ ਪਹਿਲੇ ਅੱਖਰ ਇਹ ਲਿਖੇ ਸੀ ਕਿ ਭਰੇ ਮਨ ਦੇ ਨਾਲ, ਜਿਹੜਾ ਮੇਰਾ ਅਸਤੀਫਾ ਹੈ ਉਹ ਸਪੀਕਰ ਸਾਹਿਬ ਕੁਰਬਾਨ ਕਰ ਲੈਣ, ਮਤਲਬ ਉਹਨੂੰ ਜਿਹੜਾ ਮਨਜ਼ੂਰ ਕਰ ਲੈਣ ਔਰ ਭਰੇ ਮਨ ਦੇ ਨਾਲ ਅਲਫਾਜ਼ ਦਾ ਬੜਾ ਮਤਲਬ ਹੁੰਦਾ ਹੈ ਕਿ ਬੰਦਾ ਅਸਤੀਫਾ ਦੇਣਾ ਨਹੀਂ ਚਾਹੁੰਦਾ, ਲੇਕਿਨ ਕੋਈ ਐਸੀ ਪਰਿਸਥਿਤੀਆਂ ਬਣ ਗਈਆਂ ਕਿ ਉਹਨੂੰ ਅਸਤੀਫਾ ਦੇਣਾ ਪੈ ਰਿਹਾ।
ਜੀ, ਭਰੇ ਮਨ ਦੇ ਨਾਲ, ਬਿਲਕੁਲ, ਜੀ। ਬਿਲਕੁਲ, ਦੇਣਾ ਨਹੀਂ ਚਾਹੁੰਦਾ, ਬਿਲਕੁਲ।
ਔਰ ਉਹ ਅਸਤੀਫਾ ਦੇਣ ਤੋਂ ਲੱਗਿਆ ਸੀਗਾ ਕਿ ਹੁਣ ਜਿਹੜਾ ਅਨਮੋਲ ਗਗਨ ਮਾਨ ਰਾਜਨੀਤੀ ਤੋਂ ਸੰਨਿਆਸ ਉਹਨੇ ਲਿਖ ਦਿੱਤਾ, ਲੈ ਲੇਗੀ, ਲੇਕਿਨ 24 ਘੰਟਿਆਂ ਦੇ ਵਿੱਚ ਹੀ ਅਸਤੀਫਾ ਉਹਨੇ ਜਿਹੜਾ ਉਹ ਨਾਮਨਜ਼ੂਰ ਕਰ ਲਿਆ ਗਿਆ।
ਜੀ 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 ਜੀ
ਇਹ ਤੋਂ ਪਤਾ ਲੱਗਦਾ ਹੈ ਕਿ ਸਿਆਸਤਦਾਨਾਂ ਦਾ ਹੁਣ ਕਿਰਦਾਰ ਵੀ ਜਿਹੜਾ ਉਹ ਮਜ਼ਬੂਤ ਨਹੀਂ ਹੈਗਾ। ਅੱਗੇ ਕੀ ਹੁੰਦਾ ਸੀ, ਅੱਗੇ ਲੰਬੇ ਦੌਰ ਦੇ ਉੱਤੇ ਜੇ ਕਿਸੇ ਨੇ ਲੀਡਰ ਨੇ ਮੂੰਹੋਂ ਜ਼ਬਾਨ ਕਰ ਦਿੱਤੀ ਤੇ ਉੱਤੇ ਉਹ ਖੜਾ ਰਹਿੰਦਾ ਸੀ, ਬਈ ਮੈਂ ਇਹ ਵਾਅਦਾ ਕਰਕੇ ਗਿਆ, ਮੈਂ ਇਸ ਪਾਰਟੀ ਨਾਲ ਕਮਿਟਡ ਹਾਂ, ਮੈਂ ਪਾਰਟੀ ਨਾਲ ਆਹ ਗੱਲ ਕੀਤੀ, ਉਹਨੂੰ ਉੱਥੇ ਖੜੇ ਰਹਿਣਾ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਲੇਕਿਨ ਹੁਣ ਜਿਹੜੇ ਇਹ ਅੱਜ ਕੱਲ੍ਹ ਦੀ ਮੌਜੂਦਾ ਸਿਆਸਤ ਹੈ, ਇਹਨਾਂ ਦਾ ਕਿਰਦਾਰ ਨਹੀਂ ਹੈਗਾ।
ਜੀ।
ਔਰ ਅਸੀਂ ਲੋਕ ਵੀ ਚੈਨਲਾਂ ਦੇ ਵਿੱਚ ਬਹਿ ਕੇ ਇਹਨਾਂ 'ਤੇ ਚਰਚਾ ਕਰਦੇ ਰਹਿੰਦੇ ਹਾਂ, ਆਪਣਾ ਟਾਈਮ ਵੀ ਕਰਦੇ ਹਾਂ।
ਹੂੰ
ਪਰਸੋਂ 2-3 ਦਿਨ ਹੋ ਗਏ ਚਰਚਾ ਲੱਗੀ ਹੋਈ ਹੈ, ਦੇ ਦਿੱਤਾ ਜੀ, ਕੀ ਬਣੂਗਾ ਜੀ, ਕੋਈ ਕਹਿੰਦਾ ਕਾਂਗਰਸ 'ਚ ਚੱਲ ਜੂਗਾ ਜੀ, ਕੋਈ ਕੁਛ ਕਹੀ ਜਾਂਦਾ।
ਹੂੰ ਜੀ।
ਲੇਕਿਨ ਸਾਰਿਕਾ ਇਸ ਚੀਜ਼ ਨੂੰ ਸਮਝਣਾ ਪਵੇਗਾ ਕਿ ਸਾਡੇ ਜਿਹੜੀ ਮੌਜੂਦਾ ਪਰਿਸਥਿਤੀਆਂ ਹੈਗੀਆਂ, ਉਹ ਪਰਿਸਥਿਤੀਆਂ ਦੇ ਵਿੱਚ ਜਿਹੜੇ ਸਿਆਸਤਦਾਨ ਹੈ ਉਹ ਆਪਣਾ ਵਿਸ਼ਵਾਸ ਗਵਾਈ ਜਾਂਦੇ ਪਏ।
ਹੂੰ ਜੀ।
ਹੁਣ ਤਾਂ ਇਹ ਦੌਰ ਆ ਚੁੱਕਾ ਹੈ ਕਿ ਟਿਕਟ ਕਿਸੇ ਨੂੰ ਮਿਲਦੀ ਹੈ, ਲੜਦਾ ਉਹ ਕਿਸੇ ਪਾਰਟੀ 'ਚ ਹੈ, ਜਿੱਤ ਕੇ ਜਾਂਦਾ ਕਿਸੇ ਪਾਰਟੀ 'ਚ ਹੈ।
ਬਿਲਕੁਲ। ਹੂੰ
ਹੁਣ ਮੈਂ ਤੁਹਾਨੂੰ ਬੰਗੇ ਵਾਲੇ MLA ਦੀ ਗੱਲ ਦੱਸਦਾ ਹਾਂ, ਡਾਕਟਰ ਸੁਖਵਿੰਦਰ ਸੁੱਖੀ ਨੇ ਬਸਪਾ ਦੇ ਵਿੱਚ ਉਹਨਾਂ ਦਾ ਜੀਵਨ ਸ਼ੁਰੂ ਹੋਇਆ, ਬਹੁਜਨ ਸਮਾਜ ਪਾਰਟੀ 'ਚ ਅਕਾਲੀ ਦਲ ਦੀ ਟਿਕਟ ਤੋਂ ਉਹਨਾਂ ਨੇ MLA ਲੜ ਕੇ ਜਿੱਤੀ, ਜਿੱਤ ਕੇ ਆਮ ਆਦਮੀ ਪਾਰਟੀ ਚਲੇ ਗਏ।
ਜੀ। ਹੂੰ ਹੂੰ ਜੀ।
ਤੁਸੀਂ ਸੋਚ ਸਕਦੇ ਹੋ ਬਈ ਇੱਦਾਂ ਵੀ ਹੁੰਦਾ।
ਹੂੰ
ਰਵਨੀਤ ਬਿੱਟੂ 3 ਵਾਰ ਮੈਂਬਰ ਪਾਰਲੀਮੈਂਟ ਰਹੇ, ਕਾਂਗਰਸ ਤੋਂ ਰਹੇ, ਚੌਥੀ ਵਾਰ BJP ਤੋਂ ਲੜੇ, ਹਾਰ ਗਏ, ਕੇਂਦਰ ਦੇ ਵਿੱਚ ਮੰਤਰੀ ਬਣ ਗਏ।
ਜੀ। ਹੂੰ ਬਿਲਕੁਲ। ਹੂੰ
ਕੋਈ ਮਤਲਬ ਸਿਆਸਤ ਦੇ ਵਿੱਚ ਕੋਈ ਇੰਨੀ ਫਲੈਟ ਹੋ ਚੁੱਕੀ ਹੈ ਪੰਜਾਬ ਦੀ ਸਿਆਸਤ ਭਈ ਸਾਨੂੰ ਤਾਂ ਕਈ ਵਾਰ ਇਹ ਵੀ ਨਹੀਂ ਲੱਗਦਾ ਕਿ ਸਵੇਰੇ ਜਦੋਂ ਅਸੀਂ ਗੱਲ ਕਰਦੇ ਹਾਂ ਬੰਦਾ ਅਕਾਲੀ ਦਲ 'ਚ ਹੁੰਦਾ, ਸ਼ਾਮੀ ਕਾਂਗਰਸ 'ਚ ਚਲ ਜਾਂਦਾ।
<laughs> ਜੀ।
ਸੋਹਣ ਸਿੰਘ ਠੰਡਲ ਜਿਮਣੀ ਚੋਣਾਂ ਹੋਈਆਂ, ਚੱਬੇਵਾਲ ਦੀ ਜਿਮਣੀ ਚੋਣ ਸੀ,
ਹੂੰ ਜੀ।
ਅਕਾਲੀ ਦਲ ਦੇ ਲੀਡਰ ਸੋਹਣ ਸਿੰਘ ਠੰਡਲ ਛੱਡ ਕੇ ਭਾਰਤੀ ਜਨਤਾ ਪਾਰਟੀ ਚਲੇ ਗਏ, ਚੋਣ ਹਾਰ ਗਏ, ਹਾਰ ਕੇ ਫਿਰ ਅਕਾਲੀ ਦਲ 'ਚ ਵਾਪਸ ਆ ਗਏ।
ਹੂੰ ਜੀ।
ਇਹ ਕਿਹੜੀ ਰਾਜਨੀਤੀ ਹੈ? ਇਹ ਕਿੱਧਰ ਤੁਰੀ ਜਾਂਦੇ ਪਏ ਆ? ਕੈਪਟਨ ਅਮਰਿੰਦਰ ਸਿੰਘ ਦੋ ਵਾਰ ਸੂਬੇ ਦੇ ਸੀਐਮ ਰਹੇ, ਦੋ ਵਾਰ ਕਾਂਗਰਸ ਦੇ ਪ੍ਰਧਾਨ ਰਹੇ, ਜਿੱਦਣ ਸੀਐਮ ਦੀ ਕੁਰਸੀ ਤੋਂ ਲਾਹਿਆ, ਛੱਡ ਕੇ ਬੀਜੇਪੀ ਚਲੇ ਗਏ।
ਜੀ।
ਕੋਈ ਪਤਾ ਹੀ ਨਹੀਂ। ਗੁਰਪ੍ਰੀਤ ਕਾਂਗੜ ਹੈ, ਹੋਰ ਜਿਹੜੇ ਲੀਡਰ ਹੈ, ਸਾਰੇ ਛੱਡ ਕੇ ਬੀਜੇਪੀ 'ਚ ਗਏ, ਸਾਰੇ ਵਾਪਸ ਆ ਗਏ। ਪਤਾ ਹੀ ਨਹੀਂ ਲੱਗਦਾ ਖੱਬਾ ਕਦੋਂ ਹੋ ਜਾਂਦਾ, ਸੱਜਾ ਕਦੋਂ ਹੋ ਜਾਂਦਾ, ਕਦੋਂ ਅਸਤੀਫਾ ਦੇ ਦਿੱਤਾ, ਕਦੋਂ ਵਾਪਸ ਲੈ ਲਿਆ, ਕੁਛ ਪਤਾ ਨਹੀਂ ਲੱਗਦਾ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਇਸ ਕਰਕੇ ਇਹਦੇ ਨਾਲ ਮਿਆਦ ਜਿਹੜੀ ਹੈ ਸਿਆਸਤਦਾਨਾਂ ਦੀ, ਉਹ ਡਿੱਗਦੀ ਪਈ ਹੈ ਬਹੁਤ ਬੁਰੀ ਤਰ੍ਹਾਂ, ਬਹੁਤ ਬੁਰੀ ਤਰ੍ਹਾਂ ਲੋਕਾਂ ਦਾ ਵਿਸ਼ਵਾਸ ਖਤਮ ਹੁੰਦਾ ਪਿਆ।
ਬਿਲਕੁਲ ਬਿਲਕੁਲ। ਹੂੰ
ਲੋਕ ਜਿਹੜੇ ਆ ਇਸ ਗੱਲੋਂ ਹੈਰਾਨ ਤੇ ਪਰੇਸ਼ਾਨ ਹੈਗੇ ਆ ਬਈ ਇਹ ਸਿਆਸਤਦਾਨਾਂ ਤੇ ਵਿਸ਼ਵਾਸ ਕਰੀਏ ਕਿਵੇਂ?
ਹੂੰ
ਉਹਨਾਂ ਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਪਈ।
ਜੀ।
ਇੱਥੇ ਤੁਸੀਂ ਦੇਖੋ, ਮੈਂ ਤਾਂ ਕਈ ਹੋਰ ਲੀਡਰਾਂ ਦੀ ਗੱਲ ਕਰਦਾ, ਮਤਲਬ ਜਿਹੜੇ ਪੰਜਾਬ ਦੇ ਮੰਨ ਲਓ ਆ ਮੈਂਬਰ ਪਾਰਲੀਮੈਂਟ ਹੈ ਮਾਲਵਿੰਦਰ ਸਿੰਘ ਕੰਗ, ਬੀਜੇਪੀ 'ਚ ਸੀਗੇ, ਕਿਸਾਨੀ ਅੰਦੋਲਨ 'ਚ ਛੱਡਿਆ, ਬਹੁਤ ਉੱਚੇ ਕਿਰਦਾਰ ਦੇ, ਮੈਂ ਉਹਨਾਂ ਦੀ ਬੜੀ ਇੱਜ਼ਤ ਕਰਦਾ ਕਿਉਂਕਿ ਚੰਗੇ ਵਕਤਾ ਨੇ।
ਹੂੰ ਜੀ। ਹੂੰ ਜੀ।
ਆਮ ਆਦਮੀ ਪਾਰਟੀ 'ਚ ਗਏ ਤੇ ਆਮ ਆਦਮੀ ਪਾਰਟੀ 'ਚ ਪੂਰਾ ਉਹਨਾਂ ਨੇ ਸਟੈਂਡ ਰੱਖਿਆ ਹੋਇਆ।
ਹੂੰ
ਉਹਨਾਂ ਨੇ ਆਪਣੇ ਸਟੈਂਡ ਤੇ ਪਾਰਟੀ ਛੱਡੀ ਬੀਜੇਪੀ ਕਿ ਮੈਂ ਕਿਸਾਨਾਂ ਦੇ ਮੁੱਦੇ ਤੇ ਛੱਡਣ ਲੱਗਾ।
ਜੀ। ਹੂੰ
ਲੇਕਿਨ ਜੇ ਉਹਨਾਂ ਦੀ ਸਿੱਖਿਆ ਨੂੰ ਲਈਏ, ਅੱਜ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਇੱਕ ਬੰਦੇ ਨੇ ਐਡਾ ਵੱਡਾ ਸਟੈਂਡ ਲੈ ਕੇ ਪਾਰਟੀ ਨੂੰ ਛੱਡਿਆ।
ਜੀ।
ਹੁਣ ਅਕਾਲੀ ਦਲ ਤੇ ਬੀਜੇਪੀ ਨੇ ਸਮਝੌਤਾ ਤੋੜਤਾ ਕਿਸਾਨੀ ਅੰਦੋਲਨ ਤੇ ਕਿ ਨਹੀਂ ਜੀ, ਅਸੀਂ ਤਾਂ ਜੀ ਕਿਸਾਨ ਦੇ ਵਿਰੋਧੀਆਂ ਦੇ ਕਾਨੂੰਨ ਹੈ, ਤੇ ਵਿਆਹਾਂ ਦੇ ਵਿੱਚ ਬੀਜੇਪੀ ਵਾਲਿਆਂ ਨੂੰ ਬੁਲਾਈ ਜਾਂਦੇ, ਜੱਫੀਆਂ ਬੀਜੇਪੀ ਵਾਲਿਆਂ ਨਾਲ ਪਾਈ ਜਾਂਦੇ, ਰੋਟੀਆਂ ਬੀਜੇਪੀ ਨਾਲ ਸਾਂਝੀਆਂ ਕਰੀ ਜਾਂਦੇ, ਸਾਨੂੰ ਮੂਰਖ ਬਣਾਇਆ।
ਹੂੰ ਹਾਂ ਜੀ। ਮਤਲਬ ਆਪ ਰਲੇ ਹੋਏ ਆ ਤੇ ਸਾਨੂੰ ਮੂਰਖ ਬਣਾਈ ਜਾਂਦੇ, ਗੱਲ। ਜੀ।
ਇਸ ਕਰਕੇ ਨਾ ਸਿਆਸਤਦਾਨਾਂ ਦੀ ਗੱਲ ਦੇ ਉੱਤੇ ਸਾਰਿਕਾ ਹੁਣ ਤਾਂ ਇਤਬਾਰ ਕਰਨਾ ਹੀ ਜਿਹੜਾ ਨਾ ਦਿਲ ਨਹੀਂ ਕਰਦਾ, ਤੇ ਮੈਨੂੰ ਲੱਗਦਾ ਕਿ ਇਹਨਾਂ ਤੇ ਚਰਚਾ ਕਰਨੀ ਵੀ ਐਵੇਂ ਬੇਗੈਰਤ ਜਿਹੀ ਹੁੰਦੀ ਆ।
ਹਾਂ ਜੀ।
ਹਾਂ, ਜਿਹੜੀ ਅਨਮੋਲ ਗਗਨ ਮਾਨ ਦੀ ਗੱਲ ਹੈਗੀ ਆ, ਉਹਨਾਂ ਦੀ ਨਾਰਾਜ਼ਗੀ ਸੀ ਮਨੀਸ਼ ਸਿਸੋਦੀਆ ਦੇ ਨਾਲ, ਪਾਰਟੀ ਦੇ ਹਾਈਕਮਾਨ ਦੇ ਕੁਝ ਲੀਡਰਾਂ ਨਾਲ।
ਹੂੰ ਜੀ।
ਉਹ ਇਸ ਪੱਖੀ ਕੇਜਰੀਵਾਲ ਸਾਹਿਬ ਨੂੰ ਵੀ ਮਿਲੇ ਜਾ ਕੇ ਕਿ ਮੇਰੇ ਨਾਲ ਧੱਕਾ ਜਿਹਾ ਹੋ ਰਿਹਾ, ਮੇਰੇ ਨਾਲ ਸਹੀ ਨਹੀਂ ਵਤੀਰਾ ਕੀਤਾ ਜਾ ਰਿਹਾ।
ਹੂੰ
ਤੇ ਕੇਜਰੀਵਾਲ ਸਾਹਿਬ ਨੇ ਵੀ ਉਦੋਂ 15 ਜੁਲਾਈ ਨੂੰ ਉਹਨਾਂ ਦੀ ਗੱਲ ਸੁਣੀ, ਉਹਨੇ ਫੋਟੋ ਵੀ ਨਸ਼ਰ ਕੀਤੀ ਸੋਸ਼ਲ ਮੀਡੀਆ ਤੇ, ਔਰ ਉਸ ਤੋਂ ਬਾਅਦ ਫਿਰ ਭਰੇ ਮਨ ਨਾਲ ਪਾਰਟੀ ਛੱਡ ਦਿੱਤੀ।
ਜੀ।
ਇਹ ਤੋਂ ਪਤਾ ਲੱਗਿਆ ਕਿ ਕੋਈ ਨਾ ਕੋਈ ਅੰਦਰ ਪਾਰਟੀ 'ਚ ਖਿੱਚਾਤੂਣੀ ਹੋਈ ਹੈ, ਔਰ ਖਿੱਚਾਤੂਣੀ ਕਰਕੇ ਉਹ ਫਿਰ ਜਿਹੜਾ ਹੁਣ ਉਹਨਾਂ ਨੂੰ ਮੈਨੂੰ ਲੱਗਦਾ ਕਿ ਕੇਜਰੀਵਾਲ ਸਾਹਿਬ ਨੇ ਇਹਨੂੰ ਸੀਰੀਅਸ ਲਿੱਤਾ ਹੋਣਾ ਬਈ ਅਗਰ ਉਹ ਮੇਰੇ ਕੋਲ ਸ਼ਿਕਾਇਤ ਲਗਾ ਕੇ ਗਈ ਹੈ, ਤੁਸੀਂ ਫਿਰ ਤੰਗ ਕੀਤਾ।
ਹੂੰ ਬਿਲਕੁਲ। ਹੂੰ ਜੀ ਜੀ ਜੀ। ਹੂੰ
ਉਹਨਾਂ ਨੇ ਅਮਨ ਅਰੋੜੇ ਨੂੰ ਭੇਜਿਆ, ਅਮਨ ਅਰੋੜੇ ਨੇ ਆ ਕੇ ਮੈਨੂੰ ਦੱਸਿਆ ਹੋਣਾ, ਕੇਜਰੀਵਾਲ ਸਾਹਿਬ ਨਾਲ ਗੱਲ ਕਰਾਈ ਹੋਣੀ ਆ ਜਾਂ ਉਹਨਾਂ ਦਾ ਸੰਦੇਸ਼ ਦਿੱਤਾ ਹੋਣਾ, ਸੁਨੇਹਾ ਦਿੱਤਾ ਹੋਣਾ, ਤੇ ਉਹਨੇ ਆਪਣਾ ਅਸਤੀਫਾ ਵਾਪਸ ਲੈ ਲਿਆ।
ਜੀ। ਜੀ।
ਲੇਕਿਨ ਗੱਲ ਇਹ ਹੈ ਕਿ ਇਹਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵਿਸ਼ਵਾਸ ਜਿਹੜਾ ਨਾ ਉਹ ਹੁੰਦਾ, ਉਹ ਟੁੱਟ ਜਾਂਦਾ ਵੀ ਇਹ ਸਿਆਸਤ ਵਾਲਿਆਂ ਦੀ ਕੋਈ ਕਿਰਦਾਰ ਨਹੀਂ ਹੈਗਾ, ਇਹਨਾਂ ਦਾ ਵਿਸ਼ਵਾਸ ਹੀ ਨਹੀਂ ਹੈਗਾ ਵੀ ਇਹ ਕਰਨਗੇ ਕੀ।
ਹੂੰ ਬਿਲਕੁਲ। ਹੂੰ ਜੀ ਬਿਲਕੁਲ। ਇਸੇ ਤਰ੍ਹਾਂ ਹੁਣ ਅਗਲੀ ਖਬਰ ਤੇ ਆਉਂਦੇ ਆ।
ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਜਿਹੜੀਆਂ ਨੇ ਉਹ ਜਲਦ ਆਉਣ ਵਾਲੀਆਂ ਨੇ। ਇਸੇ ਦੇ ਚਲਦਿਆਂ ਅਕਾਲੀ ਦਲ ਨੇ ਹੁਣ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਹੜਾ ਹੈ ਉਮੀਦਵਾਰ ਐਲਾਨਿਆ ਹੈ ਤੇ ਨਾਲ ਦੀ ਨਾਲ ਜਿਹੜੇ ਸੁਖਬੀਰ ਬਾਦਲ ਨੇ, ਉਹਨਾਂ ਨੇ ਵਿਰੋਧੀ ਪਾਰਟੀਆਂ ਤੇ ਤੰਜ ਵੀ ਕੱਸਿਆ। ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ, ਕਿਉਂਕਿ ਮਾਝੇ ਦੇ ਵਿੱਚ ਅਕਾਲੀ ਦਲ ਜ਼ਮੀਨ ਦੇ ਉੱਤੇ ਆ ਚੁੱਕਾ ਹੈ। ਜਿਹੜਾ ਪੰਥਕ ਵੋਟ ਬੈਂਕ ਦਾ ਸਭ ਤੋਂ ਵੱਡਾ ਧੁਰਾ, ਉਹ ਮਾਝਾ ਹੈ। ਮਾਝੇ ਦੀ ਤਰਨਤਾਰਨ, ਡੇਰਾ ਬਾਬਾ ਨਾਨਕ, ਮਜੀਠਾ, ਇੱਧਰ ਵਾਲੀ ਸਾਰੀ ਬੈਲਟ ਜਿਹੜੀ ਆ, ਉਹ ਅਕਾਲੀ ਦਲ ਦੀ ਪੰਥਕ ਬੈਲਟ ਮੰਨੀ ਜਾਂਦੀ ਹੈ, ਜਿੱਥੇ ਪੰਥਕ ਨੁਮਾਇੰਦੇ ਜ਼ਿਆਦਾ ਰਹਿੰਦੇ ਆ। ਔਰ ਇੱਥੋਂ ਅਕਾਲੀ ਦਲ ਹਮੇਸ਼ਾ ਬੜਾ ਤਗੜਾ ਰਿਹਾ, ਲੇਕਿਨ ਪਿਛਲੇ ਕੁਝ ਦੌਰ ਦੇ ਵਿੱਚ ਮਾਝੇ ਦੇ ਵਿੱਚ ਅਕਾਲੀ ਦਲ ਨੂੰ ਬਹੁਤ ਢਾਹਾ ਲੱਗਿਆ। ਢਾਹਾ ਕਿਵੇਂ ਲੱਗਿਆ? ਜਿਵੇਂ ਇਹਨਾਂ ਦੇ ਮੰਨ ਲਓ ਆਦੇਸ਼ ਪ੍ਰਤਾਪ ਕੈਰੋਂ ਸੀਗੇ ਪੱਟੀ ਤੋਂ, ਜਿਹੜੇ ਐਮਐਲਏ ਸੀ, ਸੁਖਬੀਰ ਸਿੰਘ ਬਾਦਲ ਦੇ ਜੀਜਾ ਨੇ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ। ਬਿਕਰਮ ਮਜੀਠੀਆ ਸੀ ਉੱਥੇ ਮਾਝੇ ਦਾ ਜਰਨੈਲ, ਉਹ ਜੇਲ੍ਹ 'ਚ ਚਲਾ ਗਿਆ। ਇਹਨਾਂ ਦੇ ਜਿਹੜੇ ਬ੍ਰਹਮਪੁਰਾ ਸੀ, ਰਣਜੀਤ ਸਿੰਘ ਬ੍ਰਹਮਪੁਰਾ, ਉਹ ਚਲੇ ਗਏ ਨੇ, ਰੁਖਸਤ ਹੋ ਗਏ ਨੇ। ਸੇਵਾ ਸਿੰਘ ਸੇਖਵਾਂ ਦਾ ਪਰਿਵਾਰ ਸੀਗਾ, ਉਹਨਾਂ ਦਾ ਮੁੰਡਾ ਜਗਰੂਪ ਸੇਖਵਾਂ ਜਿਹੜਾ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਗਿਆ ਹੋਇਆ। ਉਹ ਜਿਹੜੇ ਹੋਰ ਅਜਨਾਲਾ ਵਾ ਪਰਿਵਾਰ, ਉਹ ਬੀਜੇਪੀ 'ਚ ਜਾ ਚੁੱਕਾ ਹੋਇਆ, ਬੋਨੀ ਅਜਨਾਲਾ। ਤੋ ਇਸ ਕਰਕੇ ਜਿਹੜੇ ਬੁਲਾਰੀਆ ਨੇ, ਬੁਲਾਰੀਆ ਕਾਂਗਰਸ 'ਚ ਚਲੇ ਗਏ ਨੇ। ਇਸ ਕਰਕੇ ਅਕਾਲੀ ਦਲ ਮਾਝੇ 'ਚ ਪੂਰੀ ਤਰ੍ਹਾਂ ਖਿਲਰ ਗਿਆ ਹੋਇਆ। ਇਹਨਾਂ ਕੋਲ ਕੋਈ ਤਗੜੇ ਲੀਡਰ ਉੱਥੇ ਬਚੇ ਨਹੀਂ ਹੈਗੇ ਜਿਹੜੇ ਅਕਾਲੀ ਦਲ ਦੀ ਬਾਂਹ ਫੜ ਸਕਣ। ਵਿਰਸਾ ਸਿੰਘ ਵਲਟੋਹਾ ਸੀ, ਉਹਨੇ 10 ਸਾਲ ਲਈ ਉਹਨੇ ਪਾਰਟੀ ਛੱਡ ਦਿੱਤੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ। ਫਿਰ ਬਚਿਆ ਕੀ? ਬਚਿਆ ਤਾਂ ਇਹਨਾਂ ਕੋਲ ਰਹਿ ਤੂ ਕੇ ਸੁੱਚਾ ਸਿੰਘ ਲੰਗਾਹ ਬਚਿਆ ਜਾਂ ਦੋ ਕੁ ਲੀਡਰ ਹੋਰ ਬਚੇ ਹੋਣੇ। ਹੁਣ ਅਕਾਲੀ ਦਲ ਮਾਝੇ ਦੇ ਵਿੱਚ ਤਦ ਹੀ ਖੜਾ ਹੋ ਸਕਦਾ ਜੇ ਉੱਥੇ ਉਹਨਾਂ ਦੇ ਨਾਲ ਲੋਕ ਜੁੜਨ, ਨਵੀਂ ਪਾਰਟੀ ਨਵੇਂ ਤਰੀਕੇ ਨਾਲ ਨਵੇਂ ਉੱਥੇ ਬੰਦਿਆਂ ਨੂੰ ਖੜਾ ਕਰੇ, ਕਿਉਂਕਿ ਹੁਣ ਮਾਝੇ ਦੇ ਵਿੱਚ ਦੇਖੋ ਬਹੁਤ ਜ਼ਿਆਦਾ ਤਾਕਤਵਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋ ਗਏ ਨੇ, ਮੈਂਬਰ ਪਾਰਲੀਮੈਂਟ ਜੇਲ੍ਹ 'ਚ ਬਹਿ ਕੇ ਜਿੱਤੇ ਨੇ, ਲੋਕਾਂ ਨੇ ਡਟ ਕੇ ਵੋਟ ਪਾਈ ਆ ਉਹਨਾਂ ਨੂੰ। ਔਰ ਇਸ ਚੀਜ਼ ਨੂੰ ਵੀ ਤੁਸੀਂ ਸਮਝੋ ਕਿ ਹੁਣ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਸੋਚ ਸੀ ਕਿ ਅਸੀਂ ਪੰਜਾਬ ਦੇ ਵਿੱਚ ਪੰਥਕ ਜਿਹੜੀਆਂ ਸਿਆਸਤ ਹੈ, ਉਹਦੇ ਉੱਤੇ ਹਮੇਸ਼ਾ ਉਹ ਬਹੁਤ ਹਾਵੀ ਰਹੇ ਆ। ਉਹਨਾਂ ਨੂੰ ਪੰਥ ਦੀ ਸਿਆਸਤ ਦਾ ਹਮੇਸ਼ਾ ਲਾਹਾ ਵੀ ਮਿਲਿਆ ਔਰ ਉਹਨਾਂ ਨੇ ਸਰਕਾਰਾਂ ਵੀ ਡਟ ਕੇ ਪੰਥ ਦੀ ਵੋਟਾਂ ਦੇ ਨਾਲ ਬਣਾਈਆਂ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਲਈ ਵੀ ਇਹ ਅਗਨੀ ਪ੍ਰੀਖਿਆ ਹੈਗੀ ਬਹੁਤ ਵੱਡੀ ਕਿ ਉਹ ਮਾਝੇ ਦੀ ਤਰਨ ਤਾਰਨ ਸੀਟ, ਜਿਹੜੀ ਪੰਥਕ ਸੀਟ ਹੈ, ਉਹਦੇ ਉੱਤੇ ਕਿੰਨੀ ਵੋਟ ਲੈ ਕੇ ਜਾਂਦੇ ਆ, ਕਿਉਂਕਿ ਅਕਾਲੀ ਦਲ ਨਾਲ ਨਾਰਾਜ਼ਗੀ ਜਿਹੜੀ ਆ, ਬਹੁਤ ਵੱਡੀ ਨਾਰਾਜ਼ਗੀ ਹੈ। 2 ਦਸੰਬਰ ਦੇ ਵਿੱਚ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲ ਕੀਤੇ, ਧਾਰਮਿਕ ਸਜ਼ਾ ਲੱਗੀ, ਉਹ ਤੋਂ ਪੰਥ 'ਚ ਨਾਰਾਜ਼ਗੀ ਬੜੀ ਹੈ ਕਿ ਇਹਨਾਂ ਨੇ ਸੌਦਾ ਸਾਧ ਨੂੰ ਮਾਫ ਕਰਾਇਆ, ਇਹਨਾਂ ਨੇ ਜਿਹੜਾ ਵਾ ਡੀਜੀਪੀ ਸੁਮੇਧ ਸੈਣੀ ਨੂੰ ਲਾਇਆ, ਇਹਨਾਂ ਨੇ ਇਜ਼ਹਾਰ ਆਲਮ ਵਰਗੇ ਅਫਸਰਾਂ ਨੂੰ ਪ੍ਰਮੋਟ ਕੀਤਾ ਜਿਨ੍ਹਾਂ ਨੇ ਸਿੱਖਾਂ ਦੇ ਉੱਤੇ ਤਸ਼ੱਦਦ ਕੀਤੀ।
ਜੀ ਜੀ
ਔਰ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਜਿਹੜੇ ਗੁਰਦੇਵ ਸਿੰਘ ਕੌਂਕੇ ਨੇ, ਉਹਨਾਂ ਦੇ ਜਿਹੜੇ ਫੇਕ ਐਨਕਾਊਂਟਰ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਇਸ ਦਾ ਮਤਲਬ ਅਕਾਲੀ ਦਲ ਜਿਹੜਾ ਪੰਥਕ ਜਿਹੜੇ ਸਾਡੇ ਮਸਲੇ ਨੇ ਉਹਨਾਂ ਦੇ ਉੱਤੇ ਕੋਈ ਜ਼ਿਆਦਾ ਸੰਜੀਦਾ ਨਹੀਂ ਹੈ। ਇਸ ਕਰਕੇ ਉਹ ਲੋਕ ਜਿਹੜੇ ਆ, ਝੁਕਾਵ ਉਹਨਾਂ ਦਾ ਅੰਮ੍ਰਿਤਪਾਲ ਸਿੰਘ ਖਾਲਸਾ ਵੱਲ ਹੋ ਗਿਆ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉੱਥੇ ਇੱਕ ਆਜ਼ਾਦ ਗਰੁੱਪ ਹੈਗਾ ਜਿਹਨੂੰ ਉਹਨਾਂ ਨੇ ਜੁਆਇਨ ਕਰਾਇਆ, ਪਾਰਟੀ 'ਚ ਉਹਨਾਂ ਨੇ ਜੁਆਇਨ ਕਰਾ ਲਿਆ, ਤੇ ਉਹਨਾਂ ਵੱਲੋਂ ਜਿਹੜੀ ਸੁਖਵਿੰਦਰ ਕੌਰ ਪ੍ਰਿੰਸੀਪਲ ਨੇ, ਉਹਨਾਂ ਨੂੰ ਟਿਕਟ ਵੀ ਉਹਨਾਂ ਨੇ ਐਲਾਨ ਦਿੱਤੀ ਹੈ। ਅਕਾਲੀ ਦਲ ਨੇ ਆਪਣੀ ਰਣਨੀਤੀ ਘੜੀ ਹੈ ਕਿ ਇੱਕ ਲੇਡੀ ਨੂੰ ਟਿਕਟ ਦਿੱਤੀ ਜਾਵੇ, ਘੱਟੋ ਘੱਟ ਮਹਿਲਾਵਾਂ ਦੇ ਵਿੱਚ ਇਹਦਾ ਅਸਰ ਹੋਵੇ। ਲੇਡੀਜ਼ ਲੇਡੀਜ਼ ਕਰਕੇ ਵੋਟ ਪਾ ਦਿੰਦੀਆਂ ਹੈਗੀਆਂ, 50% ਆਬਾਦੀ ਲੇਡੀਜ਼ ਦੀ ਹੁੰਦੀ ਹੈ। ਬਈ ਜਿੰਨੀ ਵੋਟ ਪਏਗੀ, ਅਸੀਂ ਕਹਿਣ ਵਾਲੇ ਹੋਵਾਂਗੇ ਕਿ ਅੱਜ ਵੀ ਪੰਥਕ ਵੋਟ ਜਿਹੜੀ ਹੈ ਉਹ ਸਾਡੇ ਕੰਨੇ ਖੜੀ ਹੈ, ਸਾਡੇ ਕਿਨਾਰੇ ਖੜੀ ਹੈ, ਸਾਡੇ ਨਾਲ ਖੜੀ ਹੈ। ਸੋ ਅਕਾਲੀ ਦਲ ਮਾਝੇ ਦੇ ਵਿੱਚ ਹੱਥ ਪੈਰ ਪੂਰੇ ਮਾਰ ਰਿਹਾ, ਜਿਵੇਂ ਸਮੁੰਦਰ ਦੇ ਵਿੱਚ ਕੋਈ ਛਾਲ ਮਾਰ ਦਿੰਦਾ, ਬਾਅਦ ਦੇ ਵਿੱਚ ਤੈਰਨ ਲਈ ਹੱਥ ਪੈਰ ਮਾਰਦਾ, ਉੱਦਾਂ ਅਕਾਲੀ ਦਲ ਦੀ ਪੂਰੀ ਤਾਕਤ ਲੱਗੀ ਹੋਈ।
ਜੀ ਬਿਲਕੁਲ। ਹੁਣ ਝੋਨੇ ਤੇ ਗੱਲ ਕਰ ਲੈਂਦੇ ਆ। ਸੀਐਮ ਮਾਨ ਨੇ ਐਲਾਨ ਕੀਤਾ ਹੈ ਕਿ 15 ਸਤੰਬਰ ਤੋਂ ਜਿਹੜੀ ਝੋਨੇ ਦੀ ਖਰੀਦ ਹੈ ਉਹ ਸ਼ੁਰੂ ਹੋ ਜਾਵੇਗੀ। ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ ਪੰਜਾਬ ਦੀ ਜਿਹੜੀ ਫਸਲ ਹੈਗੀ ਹੈ, ਝੋਨਾ ਪ੍ਰਮੁੱਖ ਫਸਲ ਹੈਗੀ ਹੈ, ਔਰ ਕਿਉਂਕਿ ਦੋ ਹੀ ਫਸਲਾਂ ਜਿਹੜੀਆਂ ਪੰਜਾਬ ਦੀਆਂ ਜਿਨ੍ਹਾਂ ਦੇ ਉੱਤੇ ਐਮਐਸਪੀ ਕੇਂਦਰ ਸਰਕਾਰ ਦਿੰਦੀ ਹੈ, ਇੱਕ ਕਣਕ ਹੈ ਤੇ ਇੱਕ ਝੋਨਾ।
ਝੋਨਾ, ਬਿਲਕੁਲ।
ਕਿਉਂਕਿ ਹੁਣ ਝੋਨਾ ਜਿਹੜਾ ਵਾ ਲਗਭਗ ਮੈਨੂੰ ਲੱਗਦਾ ਕਿ ਅਗਸਤ ਦਾ ਮਹੀਨਾ ਤੇ ਸਤੰਬਰ ਦੇ ਵਿੱਚ ਮੰਡੀ 'ਚ ਆ ਜਾਏਗਾ, ਤੇ 15 ਸਤੰਬਰ ਤੋਂ ਜਿਹੜੀ ਹੈ ਉਹ ਪੰਜਾਬ ਸਰਕਾਰ ਖਰੀਦ ਕਰਨੀ ਸ਼ੁਰੂ ਕਰ ਦਿੰਦੀ ਹੈ। ਮੰਡੀਆਂ 'ਚ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਨੇ ਲਗਾਤਾਰ ਮੀਟਿੰਗਾਂ ਲੈ ਰਹੇ ਆ ਤਾਂ ਕਿ ਝੋਨੇ ਦੀ ਫਸਲ ਜਿਹੜੀ ਹੈ ਮੰਡੀਆਂ ਦੇ ਵਿੱਚ ਆ ਕੇ ਇਹ ਨਾ ਹੋਵੇ ਰੁਲਦੀ ਰਹੇ। ਪੰਜਾਬ ਜਿਹੜਾ ਝੋਨੇ ਦਾ ਸਭ ਤੋਂ ਵੱਡਾ ਉਤਪਾਦਕ ਹੈਗਾ। ਸਾਡਾ ਜਿਹੜਾ ਚੌਲ ਹੈਗਾ ਉਹ ਖਾੜੀ ਦੇਸ਼ਾਂ ਦੇ ਵਿੱਚ ਜਾਂਦਾ, ਈਰਾਨ 'ਚ ਜਾਂਦਾ, ਇਰਾਕ 'ਚ ਜਾਂਦਾ, ਦੁਬਈ ਜਾਂਦਾ, ਉੱਧਰਲੇ ਪਾਸੇ ਪੰਜਾਬ ਦਾ ਚੌਲ ਬਹੁਤ ਇਸਤੇਮਾਲ ਹੁੰਦਾ। ਤੇ ਇਸ ਕਰਕੇ ਕੇਂਦਰ ਸਰਕਾਰ ਵੱਲੋਂ ਜਿਹੜੀ ਹੈ ਖਰੀਦ ਵੀ ਬੜੀ ਦਮਦਾਰ ਤਰੀਕੇ ਨਾਲ ਕੀਤੀ ਜਾਂਦੀ ਹੈ, ਔਰ ਕਿਉਂਕਿ ਉਹਨਾਂ ਦੀ ਇਹ ਜਿਹੜੀ ਅੱਗੋਂ ਹੈਗੀ ਹੈ ਸਬਸਿਡਾਈਜ਼ ਹੁੰਦਾ ਵਾ, ਇਹਨਾਂ ਨੇ ਅੱਗੋਂ ਗਰੀਬ ਪਰਿਵਾਰਾਂ ਤੱਕ ਪਹੁੰਚਾਉਣਾ ਹੁੰਦਾ, ਇਸ ਕਰਕੇ ਕੇਂਦਰ ਸਰਕਾਰ ਜਿਹੜੀ ਹੈ CCL limit ਵੀ ਇਹਦੇ ਉੱਤੇ ਦਿੰਦੀ ਹੈ ਬਈ ਕਿੰਨਾ ਪੈਸਾ ਚਾਹੀਦਾ ਪੰਜਾਬ ਸਰਕਾਰ ਦੇਵੇ ਤੇ ਆਪਣੀ ਝੋਨੇ ਦੀ ਖਰੀਦ ਨੂੰ ਸਹੀ ਸੁਚਾਰੂ ਨਾਲ। ਲੇਕਿਨ ਕਿਸਾਨਾਂ ਲਈ ਦੋ ਮੁਸ਼ਕਲਾਂ ਹੈਗੀਆਂ। ਇੱਕ ਤਾਂ ਜਿਹੜੀ ਮੁਸ਼ਕਲ ਸਭ ਤੋਂ ਵੱਡੀ ਇਸ ਟਾਈਮ ਮੈਂ ਦੇਖ ਰਿਹਾ ਕਿ ਹਜੇ ਮੌਸਮ 'ਚ ਨਮੀ ਬਹੁਤ ਹੈਗੀ।
ਜੀ ਜੀ।
ਔਰ ਜੇ ਝਾੜ ਜਿਹੜਾ ਵਾ ਨਮੀ ਵਾਲਾ ਰਿਹਾ ਤੇ ਫਿਰ ਚੌਲ ਜਿਹੜਾ ਵਾ ਉਹ ਟੁੱਟ ਜਾਂਦਾ, ਪੱਕਦਾ ਨਹੀਂ ਗਾ। ਜਦੋਂ ਉਹਦੀ ਮਿਲਿੰਗ ਹੁੰਦੀ ਹੈ ਮਿਲ ਦੇ ਵਿੱਚ, ਉਹ ਟੁੱਟ ਜਾਂਦਾ ਫਿਰ ਚੌਲ। ਜਦੋਂ ਟੁੱਟਦਾ ਹੈ ਤੇ ਫਿਰ ਉਹ FCI ਜਿਹੜੀ ਫੂਡ ਕਾਰਪੋਰੇਸ਼ਨ ਆਫ ਇੰਡੀਆ, ਉਹ ਚੱਕਦੀ ਨਹੀਂ, ਕਿਉਂਕਿ ਮੇਨ ਏਜੰਸੀ ਜਿਹੜੀ ਇਹਦੀ ਖਰੀਦ ਦੀ ਹੈ ਝੋਨੇ ਦੀ, ਉਹ ਹੈਗੀ FCI। ਬਾਕੀ ਜਿਹੜੀਆਂ ਸਹਿਯੋਗੀ ਏਜੰਸੀਆਂ ਹੈਗੀਆਂ, ਮਾਰਕਫੈੱਡ ਹੈ, ਪਨਸਪ ਹੈ, ਵੇਅਰ ਹਾਊਸ ਕਾਰਪੋਰੇਸ਼ਨ ਹੈ, ਇਹ ਥੋੜ੍ਹਾ ਥੋੜ੍ਹਾ ਖਰੀਦਦੀਆਂ। ਸਭ ਤੋਂ ਜ਼ਿਆਦਾ ਖਰੀਦ ਹੁੰਦੀ FCI ਦੀ। ਲੇਕਿਨ FCI ਫਿਰ ਉਸ ਚੀਜ਼ ਦੇ ਉੱਤੇ ਆਬਜੈਕਸ਼ਨ ਲਾਉਣਾ ਸ਼ੁਰੂ ਕਰ ਦਿੰਦੀ ਕਿ ਇਹ ਝੋਨੇ ਦੇ ਜਿਹੜਾ ਚੌਲ ਆਇਆ ਮਾਰਕੀਟ ਦੇ ਵਿੱਚ ਟੁੱਟਿਆ ਹੋਇਆ ਵਾ, ਇਹਦੇ 'ਚ ਨਮੀ ਜ਼ਿਆਦਾ ਹੈ, ਹਜੇ ਪੂਰੀ ਤਰ੍ਹਾਂ ਹੋਇਆ ਨਹੀਂ। ਹਜੇ ਜਿਹੜਾ ਪੂਰੀ ਤਰ੍ਹਾਂ ਖੁੱਲ੍ਹ ਕੇ ਬਾਰਿਸ਼ ਵੀ ਨਹੀਂ ਹੋਈ ਪੰਜਾਬ ਦੇ ਵਿੱਚ, ਜੇ ਕਹੀਏ ਕਿ ਮੀਂਹ ਵੀ ਨਹੀਂ ਪਿਆ ਓਨਾ ਖੁੱਲ੍ਹ ਕੇ, ਤੇ ਇਸ ਕਰਕੇ ਮੌਸਮ ਦੇ ਉੱਤੇ ਬੜੀ ਇਹ ਨਿਰਭਰ ਰਹੇਗਾ ਕਿ ਝੋਨੇ ਦੀ ਕੁਆਲਿਟੀ ਕਿਵੇਂ ਦੀ ਆਉਂਦੀ ਹੈ, ਕਿੰਨੀ ਕੁ ਨਰਮੀ ਆਉਂਦੀ ਹੈ, ਕਿੰਨੀ ਕੁ ਜਿਹੜੀ ਹੈ ਇਹਦੀ ਪੱਕਦਾ ਚੌਲ ਤੇ ਕਿੰਨੀ ਕੁ ਚੰਗੀ ਮਿਲਿੰਗ ਇਹਦੀ ਹੁੰਦੀ ਆ ਮੰਡੀਆਂ 'ਚ, ਫੇਰ ਹੀ ਇਹ ਚੁੱਕਿਆ ਜਾਣਾ। ਅਦਰਵਾਈਜ਼ ਜੇ ਹੁਣ ਮੇਰੀ ਗੱਲ ਨਹੀਂ ਸਮਝਦੇ, ਹੁਣ ਤਾਂ ਬਾਰਿਸ਼ਾਂ ਦਾ ਕੁਝ ਨਹੀਂ ਪਤਾ, ਗਲੋਬਲ ਵਾਰਮਿੰਗ ਇੰਨੀ ਹੋ ਚੁੱਕੀ ਹੈ।
ਬਿਲਕੁਲ ਬਿਲਕੁਲ
ਜਿਹੜਾ ਸਾਡਾ ਮੌਨਸੂਨ ਦਾ ਮੀਂਹ ਆ, ਉਹ ਪੈਂਦਾ ਹੀ ਜਾ ਕੇ ਅਗਸਤ ਸਤੰਬਰ 'ਚ ਆ। ਅੱਗੇ ਪੈਂਦਾ ਸੀ ਜੂਨ 'ਚ। ਮੈਨੂੰ ਯਾਦ ਹੈ ਕਿ ਅਸੀਂ ਜਦੋਂ ਸਕੂਲੇ ਪੜ੍ਹਦੇ ਹੁੰਦੇ ਸੀ ਤੇ ਇੱਕ ਵਾਰ ਝੜੀ ਲੱਗ ਜਾਂਦੀ ਸੀ ਤੇ 10-10 ਦਿਨ ਮੀਂਹ ਦੀ ਛੁੱਟੀਆਂ ਹੀ ਅਸੀਂ ਮਨਾ ਲੈਂਦੇ ਸੀ ਕਿ 10 ਦਿਨ ਮੀਂਹ ਪੈਂਦਾ ਰਿਹਾ ਤੇ ਅਸੀਂ ਛੁੱਟੀਆਂ ਸਕੂਲ ਗਏ ਨਹੀਂ।
ਛੁੱਟੀਆਂ ਹੋ ਜਾਂਦੀਆਂ।
ਲੇਕਿਨ ਹੁਣ ਪਤਾ ਹੀ ਨਹੀਂ ਲੱਗਦਾ, ਇੱਕ ਦਿਨ ਆ ਗਿਆ ਮੀਂਹ, 7 ਦਿਨ ਛੁੱਟੀ, ਫਿਰ ਇੱਕ ਦਿਨ ਪੈ ਗਿਆ 2 ਘੰਟੇ ਛੁੱਟੀ, ਫਿਰ ਜੇ ਕਿਤੇ ਪੈ ਗਿਆ ਤੇ ਫਿਰ ਚੰਗੀ ਤਰ੍ਹਾਂ ਪੈ ਗਿਆ। ਸੋ ਇਸ ਕਰਕੇ ਜਿਹੜੀ ਗਲੋਬਲ ਵਾਰਮਿੰਗ ਆ, ਉਹਦਾ ਵੀ ਪੰਜਾਬ ਦੇ ਕਿਸਾਨਾਂ ਤੇ ਬਹੁਤ ਬੁਰਾ ਅਸਰ ਹੋਇਆ ਔਰ ਝੋਨੇ ਤੇ ਖਾਸ ਕਰਕੇ ਬਹੁਤ ਜ਼ਿਆਦਾ।
ਜੀ ਬਿਲਕੁਲ, ਹੋਰ ਵੀ ਖਬਰਾਂ ਤੇ ਚਰਚਾ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।